ਇਹ ਪਾਣੀ ਇਵੇਂ ਹੀ ਇੱਕ ਹਾਲ ਵਿੱਚ ਟੱਪਦਾ, ਦੂਜੇ ਹਾਲ ਫੇਰ ਆ ਜਾਂਦਾ। ਇਹ ਤਰ੍ਹਾਂ ਹੀ ਹੈ। ਹੁਣ ਕੋਠੇ ਡਿੱਗੇ ਜਾਂਦੇ ਨੇ, ਬੁਰਾ ਹਾਲ, ਨਾ ਕੋਈ ਪੱਲੇ ਕਿਸੇ ਦੇ ਕੁਛ ਵੀ ਨਹੀਂ, ਖਾ ਨੀਚ ਗਏ, ਕੀ ਪੱਲੇ ਰਹਿ ਗਿਆ?
ਤੇ ਜਦੋਂ ਮੀਂਹ ਆ ਜਾਂਦਾ ਇੱਥੇ ਤੁਸੀਂ ਅਹ ਤੰਬੂਆਂ 'ਚ ਫਿਰ ਕਿੱਦਾਂ?
ਹੋਰ ਆ ਵੇਖ, ਇੱਥੇ ਆ ਐਵੇਂ ਤੇਰਾ ਗਿੱਲੀ ਥਾਂ ਹੈ। ਫਿਰ ਕੀ ਕੋਈ ਬਹਿ ਤੇ ਬਹਿੰਦਾ ਹੈ, ਕੱਟਦਾ ਹੈ, ਕੋਈ ਕਿਵੇਂ, ਕੋਈ ਕਿਵੇਂ, ਕੋਈ ਨੇਰ ਆ ਜਾਵੇ ਤੇ ਤੰਬੂਆਂ ਨੂੰ ਫੜ ਤੇ ਬਹਿ ਜਾਂਦੇ।
ਜੀ ਜੀ।
ਹਾਂ, ਵਾਹੀ ਜੀ ਗੱਲ ਹੁੰਦੀ ਪਈ। ਹੁਣ ਹਾਰੀਆਂ ਨੀਆਂ ਨੂਈਆਂ ਲੋਕਾਂ ਦੀ ਪਾਰਟੀਆਂ ਪਈਆਂ ਨੇ, ਡਿੱਗੇ ਜਾਂਦੇ ਨੇ ਮਕਾਨ। ਹੁਣ ਕੋਈ ਸਰਕਾਰ ਕਰੇ ਤਾਂ ਤਾਂ ਹੀ ਹੈ। ਹੋਰ ਦੂਜੇ ਤੇ ਵਿਚਾਰੇ ਬਤੇਰਾ ਕਰਦੇ ਪਏ ਨੇ, ਉਹਨਾਂ ਦੇ ਲੰਗਰ ਵਾਲਿਆਂ ਦੇ ਵਿਚਾਰੇ ਤਾਂ
ਹਾਂਜੀ ਹਾਂਜੀ।
ਤੇ ਸਾਰੇ ਬਾਬੇ ਹੀ ਦਿੰਦੇ ਤੁਹਾਨੂੰ?
ਕਰਦੇ ਪਏ ਨੇ, ਬਾਬੇ ਹੀ ਦਿੰਦੇ ਪਏ ਨੇ। ਹੋਰ ਕੋਈ ਸਰਕਾਰ ਮਨ ਥੋੜਾ ਆਉਂਦਾ ਪਿਆ, ਸਰਕਾਰ ਮਨ ਤਾਂ ਕੁਛ ਨਹੀਂ।
ਜ਼ਿਆਦਾ ਲੰਗਰ ਕਿੱਥੋਂ ਆਉਂਦਾ ਬਾਬਾ ਜੀ?
ਹੋਰ ਹਰੂ ਆਉਂਦਾ ਨੇ, ਵਿਆਹ ਵਾਲਾ ਆਉਂਦਾ ਏ, ਹੋਰ ਖਰੇ ਕਿੱਥੋਂ
ਜੀ ਜੀ।
ਇਹ
ਸੋ ਸੇਵਾ ਸਾਰਾ।
ਸਾਰੇ ਕਰਦੇ।
ਪਕਾ ਕੇ ਲਿਆਉਂਦੇ ਕਿ ਕੱਚਾ ਆਉਂਦਾ?
ਹਾਂਜੀ, ਹਾਂ, ਪਕਾ ਕੇ ਲੈਂਦੇ।
ਪਕਾ ਕੇ ਲਿਆਉਂਦੇ। ਤੇ ਇਹ ਸਾਰੇ ਲੋਕੀ ਬੰਨ ਤੇ ਆ ਗਏ ਜਿੰਨੇ ਪਿੰਡ ਦੇ ਸੀਗੇ।
ਹਾਂ, ਕੋਈ ਵਿੱਚ ਘਰਾਂ ਜਿਨ੍ਹਾਂ ਦੇ ਮਾੜੇ ਮਾੜੇ ਸੁੱਕੇ ਹੋਵੇ ਵਿੱਚ ਬੈਠੇ ਆ ਵੀ ਜਿਨ੍ਹਾਂ ਦੇ ਨਹੀਂ, ਹੁਣ ਜਵਾਨਾਂ ਕੁੜੀਆਂ ਹੁਣ ਕਿੱਦਾਂ ਬੰਨਾਂ ਤੇ ਬਹਿ ਸਕਣੇ ਆ?
ਹੂੰ।
ਪਲੱਛਾਂ ਦਾ ਵੀ ਹਰ ਗੱਲ ਦੀ ਇਸ ਕਰ ਜ਼ਰੂਰਤ ਆ।
ਜੀ ਜੀ ਜੀ।
ਤੇ ਉਹ ਵਿੱਚ ਬੈਠੇ ਆ, ਫਿਰ ਜਿਹੜੇ ਕੋਈ ਵਡੇਰੇ ਵਡੂਰੇ ਉਹ ਬਾਹਰ ਆ ਜਾਂਦੇ ਆ ਤੇ ਬਾਕੀ ਉਹਨਾਂ ਦੇ ਵਿੱਚ ਫਿਰ ਰਾਸ਼ਨ ਰੂਸ਼ਨ ਦਿੱਤੀ ਜਾਂਦੇ ਆ।
ਤੇ ਬੈ- ਬੰਨ ਤੇ ਕਿੰਨੇ ਕੁ ਲੋਕੀ ਹੋਊਗੇ?
ਬੰਨ ਤੇ ਘਣਾ ਕਰੀਬਨ ਸਾਰਾ ਪਿੰਡ ਹੀ ਹੈ ਬੰਨ ਤੇ ਵੀ, ਕੋਈ ਕੋਈ ਵਿੱਚੋਂ ਘਰ ਉੱਥੇ ਆ ਜੀ ਵਿੱਚੋਂ।
ਇਹ ਰੱਬ ਦੀ ਕਰੋਪੀ ਸਮਝਦੇ ਕਿ ਸਿਆਸੀ ਕਰੋਪੀ ਆ?
ਹੁਣ ਇਹ ਤਾਂ ਮਾਲਕ ਦੀ ਹੁਣ ਆਪਾਂ ਕਿਸੇ ਨੂੰ ਕੀ ਕਹਿ ਸਕਣੇ, ਕਿੰਨੇ ਵੀ ਆਪਾਂ ਪਾਣੀ ਛੱਡਿਆ ਹੈ ਜਾਂ ਸਰਕਾਰਾਂ ਨੇ ਛੱਡਿਆ, ਆਪਾਂ ਤਾਂ ਇਹ ਗੱਲ ਨਹੀਂ ਕਹਿੰਦੇ ਆ।
ਇਹ ਕਿੰਨੇ ਕੁ ਮਾਤਾ ਜੀ, ਕਿੰਨੇ ਕੁ ਸਾਲ ਹੋ ਗਏ ਇੱਥੇ ਪਾਣੀ ਆਉਂਦਾ ਵਾ?
ਇਹਦੇ ਤਾਂ ਬੜੇ ਸਾਲ ਹੀ ਹੋ ਗਏ ਨੇ। ਅੱਗੇ ਵਿੱਚ ਪੈ ਜਾਂਦੇ ਸੀ ਦੋ ਚਾਰ ਸਾਲ, ਹੁਣ ਤਾਂ ਪਿਛਲੇ ਸਾਲ ਨਹੀਂ ਆਇਆ ਤੇ ਉਦੋਂ ਪਿਛਲੇ ਆਇਆ ਤੇ ਐਤਕੀ ਫੇਰ ਆ ਗਿਆ। ਦੋ ਹਜ਼ਾਰ ਤੇਈ ਚ ਵੀ ਆਇਆ, ਹੁਣ ਪੱਚੀ ਚ ਵੀ ਆ ਗਿਆ ਤੇ ਬਹੁਤ ਔਖਾ ਇੱਧਰ ਤਾਂ, ਸਾਡੀਆਂ ਤਾਂ ਪੈੜੀਆਂ ਹੀ ਸਾਰੀਆਂ।
ਨਹੀਂ, ਸਰਕਾਰ ਤੁਹਾਨੂੰ ਰਿੰਗ ਬੰਨ ਬੰਨ ਕੇ ਦੇਵੇ ਪਿੰਡ ਦੇ ਆਲੇ ਦੁਆਲੇ, ਤੁਸੀਂ ਰਾਜੀ ਹੋ, ਸਹਿਮਤ ਹੋ ਪਿੰਡ?
ਹਾਂ, ਬੰਨ ਦੇਵੇ ਤਾਂ ਵਧੀਆ ਗੱਲ ਏ, ਚੱਲ ਘਰ ਤਾਂ ਬਚ ਜਾਣ, ਫਸਲਾਂ ਚ ਡੁੱਬਣੀਆਂ ਹੀ ਡੁੱਬਣੀਆਂ ਨੇ, ਘਰ ਬਚ ਜਾਣ।
ਹੂੰ।
ਹਾਲਾਤ ਦੇਖੋ, ਇੱਕ ਮਹੀਨਾ ਹੋ ਗਿਆ ਇੱਥੇ ਬੈਠੇ ਬੰਨ ਤੇ, ਹਾਲਾਤ ਬਹੁਤ ਖਰਾਬ ਆ ਕਿਉਂਕਿ ਬਰਸਾਤ ਕਾਫੀ ਜ਼ਿਆਦਾ ਹੋ ਰਹੀ ਆ ਤੇ ਪਸ਼ੂਆਂ ਦਾ ਬਹੁਤ ਬੁਰੇ ਹਾਲਾਤ ਆ ਔਰ ਪਰਿਵਾਰਾਂ ਦੇ ਬਹੁਤ ਹਾਲਾਤ ਮਾੜੀ ਆ ਤੇ ਇਹ ਜ਼ਿੰਦਗੀ ਦੇ ਲਈ ਨਰਕ ਬਣ ਚੁੱਕੀ ਆ।
ਸਰ, ਜਿੱਦਾਂ ਕਿ ਤੁਸੀਂ ਬੰਨ ਤੇ ਬੈਠੇ ਹੋ ਤਾਂ ਉੱਪਰੋਂ ਜਦੋਂ ਬਰਸਾਤ ਹੁੰਦੀ ਫਿਰ ਕਿੱਦਾਂ ਬਚਾਅ ਕਰਦੇ ਲੋਕ?
ਉਹਦੇ ਲਈ ਇਹ ਤਰਪਾਲਾਂ ਹੈਗੀਆਂ, ਤਰਪਾਲਾਂ ਪ੍ਰੋਵਾਈਡ ਕਰਵਾਈਆਂ ਪ੍ਰਸ਼ਾਸਨ ਨੇ, ਉਹ ਲਾਈਆਂ ਹੋਈਆਂ, ਉਹਦੇ ਵਿੱਚ ਬੈਠਦੇ ਆ ਇੱਕ ਦੋ ਦੋ ਜੀ ਤੇ ਕੁਛ ਮਤਲਬ ਜਿਹੜੇ ਛੋਟੇ ਬੱਚੇ ਆ, ਉਹ ਲੋਕਾਂ ਨੇ ਆਪਣੇ ਸਕੀਰੀਆਂ 'ਚ ਭੇਜਦੇ ਆ। ਹਾਂਜੀ,
ਤਾਂ ਇਹ ਅਹ, ਜਿਹੜਾ ਅ, ਪਿੰਡ ਹੈ ਉਹ ਬਿਲਕੁਲ ਖਾਲੀ ਜਾਂ ਉੱਥੇ ਕੋਈ ਹੁੰਦੇ ਲੋਕ?
ਬਿਲਕੁਲ ਬਿਲਕੁਲ ਖਾਲੀ ਜੇ, ਸਿਰਫ ਇੱਕ ਅੱਧਾ ਜੀ ਹੈਗਾ ਜਿੰਨਾ ਰਾਤ ਨੂੰ ਖਤਰਾ ਹੈਗਾ ਕੋਈ ਚੋਰੀ ਚਾਰੀ ਨਾ ਹੋ ਜਾਵੇ, ਉਹ ਵੀ ਇੱਕ ਬੰਦਾ ਬੈਠਾ, ਬਾਕੀ ਲਗਭਗ ਸਾਰਾ ਹੀ ਪਿੰਡ ਬੰਨ ਤੇ ਬੈਠਾ।
ਤਾਂ ਬੰਨ ਤੇ ਕਿੰਨੇ ਕੁ ਲੋਕ ਹੋਣਗੇ, ਕਿੰਨੇ ਕੁ ਘਰ ਆ ਇੱਥੇ ਤੇ ਕਿੰਨੇ?
ਇੱਕ ਸੌ ਸੱਤਰ ਪਲੱਸ ਘਰ ਹੈਗੇ ਆ, ਤਕਰੀਬਨ ਹੀ ਬਾਹਰ ਹੀ ਹੈਗੇ ਆ ਜੀ।
ਠੀਕ ਹੈ, ਤੇ ਪਸ਼ੂ ਇੱਥੇ ਕਿੰਨੇ ਕੁ?
ਪਸ਼ੂ ਕਾਫੀ ਆ, ਲਗਭਗ ਛੇ ਸੱਤ ਸੌ ਪਸ਼ੂ ਹੈਗਾ, ਸਾਰੇ ਬੰਨ ਦੇ ਉੱਪਰ ਹੀ ਹੈਗੇ ਆ।
ਤਾਂ ਦੋ ਤਿੰਨ ਮਿਨਿਸਟਰ ਇੱਥੇ ਆ ਕੇ ਆਏ, ਤੁਹਾਡੀ ਇੱਥੇ ਪੁਰਾਣੀ ਮੰਗ ਆ ਕਿ ਇੱਥੇ ਰਿੰਗ ਬੰਨ ਬਣੇ ਤਾਂ ਜਿਹੜਾ ਘੱਟੋ ਘੱਟ ਪਿੰਡ ਦਾ ਬਚਾਅ ਹੋਵੇ, ਤਾਂ ਉਹਦੇ ਤੇ ਕੋਈ ਇੰਪਲੀਮੈਂਟ?
ਹਾਂਜੀ। ਹਾਂਜੀ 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 ਹਾਂ, ਮੰਗ ਰੱਖੀ ਸੀ, ਡਿਮਾਂਡ ਰੱਖੀ ਸੀ, ਉਹਨਾਂ ਕਹਿੰਦੇ ਕੋਈ ਗੱਲ ਨਹੀਂ, ਸਾਡੇ ਨਾਲ ਜਾਏਗੀ, ਅਸੀਂ ਪੂਰੀ ਕਰਾਂਗੇ, ਜੋ ਪਾਣੀ ਉਤਰ ਗਿਆ ਬਾਅਦ ਚ ਬੰਨ ਬੰਨਾਂਗੇ। ਇੱਕ ਵਾਰ ਹੌਸਲਾ ਦੇ ਗਏ।
ਤਾਂ ਇੱਥੇ
ਇੱਥੋਂ ਗੁਰਸਰੋਂ ਕੋਈ ਬਿਆਸ ਵਾਲੇ, ਮੰਨ ਲਓ ਜਿੰਨੇ ਬਾਬੇ ਹੈਗੇ ਆ ਨਾ ਲਗਭਗ, ਉਹ ਸੇਵਾ ਕੀਤੀ ਜਾਂਦੇ ਆ। ਕੋਈ ਤੂੜੀ ਲਈ ਆਂਦਾ, ਕੋਈ ਅਚਾਰ ਲਈ ਆਂਦਾ ਵਾ, ਇਹ ਤਰ੍ਹਾਂ ਹੀ ਆ ਮੰਨ ਲਓ ਵੀ
ਮਾਲ ਦਾ ਚਾਰਾ।
ਅੱਛਾ, ਲੰਗਰ ਤੇ ਕੁਝ ਬਿਮਾਰੀਆਂ ਤੋਂ ਸਰਕਾਰ ਕੁਝ ਕਰ ਰਹੀ ਹੈ?
ਮਾਲ।
ਹਾਂਜੀ ਹਾਂਜੀ, ਡਾਕਟਰ ਆਉਂਦੇ।
ਹਾਂ, ਉਹ ਉਹਨਾਂ ਦੀ ਗੱਡੀ ਇੱਥੇ ਖੜੀ ਆ ਤੇ ਦਵਾਈਆਂ ਦੁਈਆਂ ਮੰਨ ਲਓ ਲੈ ਲੈਂਦੇ ਆ, ਜਿੰਨਾ ਵੀ ਕਿਸੇ ਦਾ ਕੋਈ ਕੋਈ
ਅੱਛਾ ਜੀ।
ਸਿਹਤ ਹੁੰਦੀ ਕਰਦੇ।
ਨੁਕਸਾਨ ਮਾੜਾ ਮੋਟਾ ਹੁੰਦਾ ਟੈਲਮਟ।
ਜਿਹੜੇ ਜਿੱਦਾਂ ਮੰਤਰੀ ਆਏ, ਉਹ ਕੁਝ ਦੇ ਕੇ ਗਏ ਕੋਈ?
ਮੰਤਰੀ ਮੰਤਰੀ ਤਾਂ ਅਜੇ ਮੰਨ ਲਓ ਕੋਈ ਨਹੀਂ, ਉਹਨਾਂ ਨੇ ਨਾ ਆਪਣੀਆਂ ਫੋਟੋਆਂ ਕਰਾ ਕੇ ਤੇ ਚੱਲ ਗਏ ਆ।
ਮੰਤਰੀ ਨੇ ਕੁਝ ਵੀ ਦਿੱਤਾ ਇਹ ਤਾਂ
ਕੀ ਤਾਂ ਪ੍ਰਸ਼ਾਸਨ ਤੋਂ ਕੀ ਮੰਗ ਕਰਦੇ ਹੋ?
ਮੰਗ ਕਰੀਦਾ ਹੈ, ਸਾਡਾ ਕਿਤੇ ਬੰਨ ਲੱਗ ਜਾਵੇ ਤੇ ਚਲੋ ਮੰਨ ਲਓ ਸਾਨੂੰ ਮੰਨ ਲਓ ਸੌਖਾ ਹੋ ਜਾਏਦਾ।
ਇਹ ਐਡਵਾਂਸ ਬਣ ਜਾਏ।
ਹਾਂਜੀ।
ਹਾਂਜੀ।
ਲਿਆ।
ਤੇ ਆ ਪਾਣੀ
ਤੇ ਇਹ ਜਿੱਦਾਂ ਵਿੱਚ ਵਾਲੇ ਕਈ ਕਹਿੰਦੇ ਕਿ ਲੋਕੀ ਕਈ ਜਗ੍ਹਾ ਨਹੀਂ ਦਿੰਦੇ ਪਿੰਡ 'ਚ ਬੰਨ ਆਲੇ ਦੁਆਲੇ ਬੰਨ ਲਾਉਣ ਨੂੰ।
ਨਹੀਂ, ਜਗ੍ਹਾ ਤੋਂ ਇਸ ਤਰ੍ਹਾਂ ਹੀ ਆ ਵੀ ਜਿਵੇਂ ਕਿਸੇ ਦੀ ਆਵੇ ਦੀ ਕੋਈ ਕਨਾਲ ਖੰਡ ਆਵੇ, ਮੰਨ ਲਓ ਦੋ ਕਨਾਲੀ ਆਵਣ, ਉਹ ਤਾਂ ਦੇਣੀ ਪੈਣੀ ਆ। ਮੰਨ ਲਓ ਸੌਖਾ ਸੌਖਾ ਤਾਂ ਤਾਂ ਹੀ ਹੋਣਾ। ਬਾਕੀ ਕਿਤੇ ਦਸ ਕਿੱਲੇ ਡੁੱਬਦੇ ਆ ਤੇ ਉਹ ਸਾਢੇ ਛੇ ਤੇ ਪੌਣੇ ਸੱਤ ਬਚਣ ਦੇ ਹੀ। ਜੇ ਉਹ ਤੋਂ ਬੰਨ ਲੱਗਦਾ ਵਾ, ਸਾਡਾ ਐਡਵਾਂਸ ਬੰਨ ਲੱਗਦਾ ਵਾ ਤੇ ਸਾਨੂੰ ਬਹੁਤ ਮੰਨ ਲਓ ਫਾਇਦਾ ਹੁੰਦਾ ਵਾ।
ਨਹੀਂ, ਇਹ ਗੱਲ ਕਿਸੇ ਦੀ ਰੋਕਿਆ ਨੂੰ ਮਾ ਉਹਨਾਂ ਇਹ ਬੰਨੇ ਨੂੰ ਸਰਕਾਰ ਹੋਈ ਨਹੀਂ ਨਾ ਕਿਸੇ ਨੇ।
ਜੇ ਜਿੱਦਾਂ ਪ੍ਰਸ਼ਾਸਨ ਵਾਲੇ ਕਹਿੰਦੇ ਕਿ ਜਿਹੜਾ ਰਿੰਗ ਬੰਨ ਤੁਹਾਡੇ ਪਿੰਡ ਦੇ ਆਲੇ ਦੁਆਲੇ ਕਰ ਦਿੰਦੇ ਵੀ ਉੱਥੇ ਜਗ੍ਹਾ ਦੇਣੀ ਪੈਣੀ ਬੰਨ ਵਾਸਤੇ,
ਹਾਂਜੀ। ਤੇ ਜਗ੍ਹਾ ਤਾਂ ਫਿਰ ਦੇਣੀ ਤੇ ਦੇਣੀ ਦੇਣੀ ਹੈ, ਜੇ ਬੰਨ ਲਾਉਣ ਤਾਂ ਦੇਣੀ।
ਇਹ ਸਹਿਮਤ ਪਿੰਡ ਵਾਲੇ ਸਾਰੇ?
ਸਹਿਮਤ ਹੋ?
ਹਾਂ।
ਹਾਂਜੀ, ਸਹਿ- ਸਹਿਮਤ ਹਾਂ, ਸਹਿਮਤ ਹਾਂ।
ਪਿੰਡ ਵਾਲੇ ਸਹਿਮਤ ਹੋ?